ਭਾਰਤੀ ਫੌਜ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਦੇ ਇਰਦ ਗਿਰਦ, ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਜੋ ਸੁਰੱਖਿਆ ਗੰਨਾਂ ਲਵਾਉਣ ਦਾ ਵਿਸ਼ਾ ਇੱਕ ਤਰੀਕੇ ਦੇ ਨਾਲ ਚਰਚਾ ਦੇ ਵਿੱਚ ਆਇਆ, ਕਿਸ ਤਰੀਕੇ ਸਿੱਖ ਸ਼ਖਸੀਅਤਾਂ ਦੇ ਨਾਮ ਇਸ ਦੇ ਵਿੱਚ ਇਨਵੋਲਵ ਹੋਏ, ਤਾਂ ਅਸਲ ਦੇ ਵਿੱਚ ਇਹ ਕੁਝ ਆਧਾਰ ਹੈ ਵੀ ਜਾਂ ਨਹੀਂ?
ਉੱਥੇ ਇੱਕ ਪੋਡਕਾਸਟ ਦੇ ਦੌਰਾਨ ਲੈਫਟੀਨੈਂਟ ਜਨਰਲ ਸੁਮੇਰ ਅਵਾਨ ਜਿਹੜੇ ਹੈਗੇ ਨੇ, ਉਹਨਾਂ ਦੇ ਵੱਲੋਂ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਜਾਂਦਾ ਹੈ, ਕਹਿੰਦੇ ਕਿ ਆਪਰੇਸ਼ਨ ਸਿੰਦੂਰ ਦੇ ਦੌਰਾਨ ਜਿਹੜੀ ਹੈਗੀ ਹੈ ਕਿ ਹੈੱਡ ਗ੍ਰੰਥੀ ਦੇ ਨਾਲ ਵੀ ਸਾਡੀ ਚਰਚਾ ਹੁੰਦੀ ਹੈਗੀ ਹੈ ਤੇ ਉਹਨਾਂ ਨੇ ਜਿਹੜਾ ਹੈਗਾ ਕਿ ਸਾਨੂੰ ਅਲਾਉ ਕਰ ਦਿੱਤਾ ਕਿ ਗੋਲਡਨ ਟੈਂਪਲ ਵਿਖੇ ਜਿਹੜੀ ਹੈਗੀ ਹੈ ਕਿ ਅਸੀਂ ਜਿਹੜੀ ਹਵਾਈ ਸੁਰੱਖਿਆ ਨੂੰ ਲੈ ਕੇ ਜਿਹੜਾ ਹੈਗਾ ਹੈ ਉਹ ਜਿਹੜੀਆਂ ਗੰਨਾਂ ਨੇ ਉਹ ਜਿਹੜੀਆਂ ਸਾਡੇ ਵੱਲੋਂ ਇੱਕ ਤਰੀਕੇ ਦੀਆਂ ਲਾਈਆਂ ਗਈਆਂ, ਕਿਉਂਕਿ ਹੈੱਡ ਗ੍ਰੰਥੀ ਸਾਬਕਾ ਜਥੇਦਾਰ ਰਘਬੀਰ ਸਿੰਘ ਜੀ ਹੈਗੇ ਨੇ ਤੇ ਉਹਨਾਂ ਦੇ ਵੱਲੋਂ ਬਕਾਇਦਾ ਇਸ ਦਾ ਖੰਡਨ ਇੱਕ ਤਰ੍ਹਾਂ ਦਾ ਕਰ ਦਿੱਤਾ ਜਾਂਦਾ। ਉਹ ਕਹਿੰਦੇ ਕਿ ਭਾਵੇਂ ਮੈਂ ਉੱਥੇ ਮੌਜੂਦ ਜਿਹੜਾ ਨਹੀਂ ਸੀ ਹੈਗਾ ਕਿ ਮੈਂ ਇਸ ਟਾਈਮ ਛੁੱਟੀ ਤੇ ਆ, ਪਰ ਇਸ ਤਰ੍ਹਾਂ ਦੀ ਗੱਲਬਾਤ ਮੇਰੇ ਨਾਲ ਕੋਈ ਨਹੀਂ ਹੋਈ ਕਿ darbar sahib ਦੇ ਵਿੱਚ ਇਸ ਤਰੀਕੇ ਦੀ ਕਿ ਕੋਈ ਗੰਨਾਂ ਵਗੈਰਾ ਲਾਉਣੀਆਂ ਜਾਂ ਜਿਹੜੇ ਉਧਰੋਂ ਆ ਰਹੇ ਹੈਗੇ ਆ ਉਹਨਾਂ ਨੂੰ ਲਾਇਆ ਜਾਵੇ। ਫਿਰ ਉਸ ਤੋਂ ਬਾਅਦ ਜਿਹੜੇ ਐਡੀਸ਼ਨਲ ਹੈੱਡ ਗ੍ਰੰਥੀ ਹੈਗੇ ਨੇ ਸਰਦਾਰ ਭਾਈ ਜਿਹੜੇ ਹੈਗੇ ਨੇ ਅਮਰਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਵੀ ਬਕਾਇਦਾ ਇਸ ਗੱਲ ਦੀ ਪੁਸ਼ਟੀ ਜਿਹੜੀ ਕੀਤੀ ਗਈ। ਕੋਈ ਵੀ ਮਿਲਟਰੀ ਦੀ ਵਰਦੀ ਪਾ ਕੇ ਜਾ ਕੇ ਕਿ ਕੋਈ ਮਿਲਟਰੀ ਵਾਲਾ ਅਫਸਰ ਜਿਹੜਾ ਹੈ ਉਹ ਇਦਾਂ ਹੀ ਜਾ ਕੇ ਬਿਆਨ ਜਿਹੜਾ ਹੈ ਦੇ ਸਕਦਾ ਹੈਗਾ। ਕਿਤੇ ਨਾ ਕਿਤੇ ਇਹਦੇ ਪਿੱਛੇ ਕੋਈ ਬੈਕਗ੍ਰਾਉਂਡ ਇਹਦੀ ਜਿੱਦਾਂ ਜ਼ਰੂਰ ਹੋਏਗੀ, ਪਰ ਉੱਥੇ ਸਟੇਟ ਦੀ ਵੀ ਕੋਈ ਜ਼ਿੰਮੇਵਾਰੀ ਜਿਹੜੀ ਬਣਦੀ ਹੈਗੀ ਆ। ਭਾਵੇਂ ਕਿ ਸਮੇਂ-ਸਮੇਂ ਤੇ ਸਵਾਲ ਉੱਠਦੇ ਰਹੇ ਆ ਕਿ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਾਂਭੀ ਹੈਗੀ, ਪਰ ਜਿਹੜੀ ਪ੍ਰੋਟੈਕਸ਼ਨ ਹੈਗੀ ਆ ਇਹ ਇੱਕ ਬੇਸਿਕ ਜ਼ਿੰਮੇਵਾਰੀ ਹੈਗੀ ਆ। ਇਹਦੇ 'ਚ ਇਸ ਤਰ੍ਹਾਂ ਦਾ ਕਹਿਣਾ ਕਿ ਜੀ ਵੀ ਅਸੀਂ ਜਿੱਦਾਂ ਸਿੱਖਾਂ ਦੇ ਕੋਈ ਵੱਡਾ ਅਹਿਸਾਨ ਕਰਤਾ ਤੇ ਫਿਰ ਇਹ ਸਿੱਖ ਇਹ ਵੀ ਤਾਂ ਕਹਿ ਸਕਦੇ ਆ ਨਾ ਕਿ ਅਸੀਂ ਭਾਰਤ ਦੇ ਨਾਲ ਜਿਹੜਾ ਆਏ ਹੈਗੇ ਆ ਜਾਂ 1947 ਜੇ ਸਾਡੀ ਕਿਸਮਤ ਇੱਧਰਲੇ ਬੰਨੇ ਲਿਖੀ ਗਈ ਹੈਗੀ ਆ ਤੇ ਉਹਦੇ ਲਈ ਹੁਣ ਜੇ ਤੁਸੀਂ ਇਸ ਤਰੀਕੇ ਦੇ ਨਾਲ ਜਤਾਉਣਾ ਹੈਗਾ ਏ ਤੇ ਉਹ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਇਹ ਡਿਸਕਸ਼ਨ ਹੋਰ ਬੰਨੇ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਅਮਨਪ੍ਰੀਤ ਸਿੰਘ ਸਵਾਗਤ ਕਰਦਾ ਜੀ। ਆਸ ਕਰਦਾ ਤੁਸੀਂ ਸਿਹਤਮੰਦ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਅਕਾਲ ਚੈਨਲ ਦੇ ਨਾਲ ਮਿਲ ਕੇ ਜੋ ਅਸੀਂ ਆਪਣੀਆਂ ਬਣਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਜੋ ਤਮਾਮ ਵਿਸ਼ੇ ਤੁਹਾਡੇ ਤੱਕ ਪੰਥਕ ਸਾਹਮਣੇ ਲੈ ਕੇ ਆਉਂਦੇ ਹਾਂ ਤੇ ਉਹ ਤਮਾਮ ਸਰਗਰਮੀਆਂ ਜੋ ਕਿਤੇ ਨਾ ਕਿਤੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਕਿਸੇ ਨਾ ਕਿਸੇ ਅਖਬਾਰ ਦੇ ਵਿੱਚ ਪੜ੍ਹੀ ਹੋਏਗੀ, ਜੋ ਉਹਨਾਂ ਨੇ ਆਪਣੇ ਨਜ਼ਰੀਏ ਦੇ ਨਾਲ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਅਕਾਲ ਚੈਨਲ ਦੇ ਵੱਲੋਂ ਅਜਿਹੇ program media watch, program news point ਦੇ ਨਾਲ ਤੁਹਾਡੇ ਸਾਹਮਣੇ ਇਹ ਤਮਾਮ ਪੜਚੋਲ ਕੀਤੀ ਜਾਂਦੀ ਹੈ, ਥੋੜਾ ਵਿਸ਼ਲੇਸ਼ਣ ਕੀਤਾ ਜਾਂਦਾ ਹੈ ਇਹਨਾਂ ਤਮਾਮ ਚੀਜ਼ਾਂ ਦਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਕਈ ਅਹਿਮ ਮੁੱਦੇ ਨੇ ਜੋ ਹਾਲ ਫਿਲਹਾਲ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣੇ ਰਹੇ, ਭਾਵੇਂ ਉਸ ਦੇ ਵਿੱਚ ਭਾਰਤੀ ਫੌਜ ਵੱਲੋਂ ਕਿਸ ਤਰੀਕੇ ਦੇ ਨਾਲ ਅੱਖ ਰੱਖੀ ਜਾ ਰਹੀ ਹੈ ਦਰਬਾਰ ਸਾਹਿਬ ਦੇ ਉੱਤੇ, ਜਾਂ ਫਿਰ ਜੋ ਸਿੱਖ ਗੁਰੂਆਂ ਨੂੰ ਇੱਕ ਕਾਰਟੂਨ ਕਰੈਕਟਰ ਬਣਾ ਕੇ ਜੋ ਐਨੀਮੇਸ਼ਨ ਦੇ ਜ਼ਰੀਏ ਪੇਸ਼ ਕੀਤਾ ਜਾ ਰਿਹਾ ਹੈ। ਅਤੇ ਨਾਲ ਦੀ ਨਾਲ ਗੱਲ ਕਰਾਂਗੇ ਕਿ ਜੋ ਹਮਲਾ ਵਾਪਰਿਆ ਸੀ ਪਾਕਿਸਤਾਨ ਵਾਲੇ ਪਾਸਿਓਂ ਜਾਂ ਅੱਤਵਾਦੀਆਂ ਦੇ ਵੱਲੋਂ ਜੋ ਹਮਲਾ ਹੋਇਆ ਸੀ ਪਹਿਲਗਾਮ ਦੇ ਵਿੱਚ, ਉਸ ਦੇ ਉੱਤੇ ਇੱਕ ਭਾਜਪਾਈ ਆਗੂ ਨੇ ਜੋ ਆਪਣਾ ਪੱਖ ਸਾਹਮਣੇ ਰੱਖਿਆ, ਉਸ ਦੇ ਉੱਤੇ ਅਦਾਲਤ ਵੱਲੋਂ ਕੀ ਕੁਝ ਸਖਤਾਈ ਦਿਖਾਈ ਗਈ ਹੈ ਇਸ ਵਿਸ਼ੇ ਦੇ ਉੱਤੇ, ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਗੱਲਬਾਤ ਕਰਾਂਗੇ, ਹੋਰ ਕਈ ਅਹਿਮ ਮੁੱਦੇ ਜੋੜਾਂਗੇ। ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਨੇ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅਸੀਂ ਸੰਗਤ ਦੇ ਸਾਹਮਣੇ ਕੁਝ ਅਹਿਮ ਵਿਸ਼ੇ ਰੱਖੇ ਨੇ ਜੀ। ਸਭ ਤੋਂ ਪਹਿਲਾ ਮੁੱਦਾ ਇਹੀ, ਭਾਰਤੀ ਫੌਜ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਦੇ ਇਰਦ ਗਿਰਦ, ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਜੋ ਸੁਰੱਖਿਆ ਗੰਨਾਂ ਲਵਾਉਣ ਦਾ ਵਿਸ਼ਾ ਇੱਕ ਤਰੀਕੇ ਦੇ ਨਾਲ ਚਰਚਾ ਦੇ ਵਿੱਚ ਆਇਆ, ਕਿਸ ਤਰੀਕੇ ਸਿੱਖ ਸ਼ਖਸੀਅਤਾਂ ਦੇ ਨਾਮ ਇਸ ਦੇ ਵਿੱਚ ਇਨਵੋਲਵ ਹੋਏ, ਤਾਂ ਅਸਲ ਦੇ ਵਿੱਚ ਇਹ ਕੁਝ ਆਧਾਰ ਹੈ ਵੀ ਜਾਂ ਨਹੀਂ?
ਬਿਲਕੁਲ ਸਰਦਾਰ ਅਮਰਬੀਰ ਸਿੰਘ ਜੀ, ਪਿਛਲੇ ਨਾ ਕੁਝ ਦਿਨਾਂ ਤੋਂ ਜਿੱਦਾਂ ਚਰਚਾ ਕਾਫੀ ਛਿੜੀ ਹੋਈ ਸੀ। ਪਹਿਲਾਂ ਕੀ ਹੁੰਦਾ ਕਿ ਇੱਕ ਬਿਆਨ ਜਿੱਦਾਂ ਆਉਂਦਾ ਹੈਗਾ ਏ, ਜਿਸ ਦੇ ਵਿੱਚ ਜੇ ਆਪਾਂ ਕਹੀਏ ਕਿ ਆਰਮੀ ਵਾਲੇ ਕੋਈ ਅਫਸਰ ਜਿਹੜੇ ਹੈਗੇ ਨੇ, ਉਹ ਨਜ਼ਰ ਨਾਲ ਇੱਕ ਬਿਆਨ ਦਿੰਦੇ ਨੇ ਕਿ ਪਹਿਲਾਂ ਜੀ ਜਿਹੜਾ ਹੈਗਾ ਪਾਕਿਸਤਾਨ ਵੱਲੋਂ ਹਮਲੇ ਹੋਏ, ਜਦੋਂ ਅਸੀਂ ਉਹ ਸਾਰੇ ਜਿਹੜੇ ਹਮਲੇ ਡਿਫਿਊਜ਼ ਕਰ ਦਿੱਤੇ, ਤੇ ਫਿਰ ਕਹਿੰਦੇ ਕਿ ਉਹਨਾਂ ਨੇ ਸਿਵਿਲੀਅਨ ਠਿਕਾਣਿਆਂ ਤੇ ਇੱਥੋਂ ਤੱਕ ਕਿ darbar sahib ਨੂੰ ਜਿਹੜਾ ਨਿਸ਼ਾਨਾ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈਗੀ, ਉਹ ਸਾਰੇ ਡਰੋਨਸ ਵਗੈਰਾ ਜਾਂ ਮਿਸਾਈਲਾਂ ਅਸੀਂ ਉਹਨਾਂ ਨੂੰ ਡਿਫਿਊਜ਼ ਕਰ ਦਿੱਤਾ। ਤੇ ਫਿਰ ਪਿਛਲੇ ਦਿਨੀ ਜਿਹੜਾ ਹੈਗਾ ANI ਇੱਕ ਵੱਡਾ ਅਦਾਰਾ ਹੈਗਾ ਹੈ, ਉਹ ਜਿੱਦਾਂ ਕਹਿ ਲਓ ਕਿ ਨੈਸ਼ਨਲ ਤੌਰ ਤੇ ਜਿਹੜਾ ਹੈਗਾ ਕੋਈ ਵੀ ਖਬਰ ਹੁੰਦੀ, ਤੁਸੀਂ ਦੇਖਿਆ ਹੋਣਾ ਕਿ ANI ਦਾ ਮਾਈਕ ਅੱਗੇ ਹੁੰਦਾ ਹੈਗਾ। ਉੱਥੇ ਇੱਕ ਪੋਡਕਾਸਟ ਦੇ ਦੌਰਾਨ ਲੈਫਟੀਨੈਂਟ ਜਨਰਲ ਸੁਮੇਰ ਅਵਾਨ ਜਿਹੜੇ ਹੈਗੇ ਨੇ, ਉਹਨਾਂ ਦੇ ਵੱਲੋਂ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਜਾਂਦਾ ਹੈ, ਕਹਿੰਦੇ ਕਿ ਆਪਰੇਸ਼ਨ ਸੰਦੂਰ ਦੇ ਦੌਰਾਨ ਜਿਹੜੀ ਹੈਗੀ ਹੈ ਕਿ ਹੈੱਡ ਗ੍ਰੰਥੀ ਦੇ ਨਾਲ ਵੀ ਸਾਡੀ ਚਰਚਾ ਹੁੰਦੀ ਹੈਗੀ ਆ ਤੇ ਉਹਨਾਂ ਨੇ ਜਿਹੜਾ ਹੈਗਾ ਕਿ ਸਾਨੂੰ ਅਲਾਉ ਕਰ ਦਿੱਤਾ ਕਿ ਗੋਲਡਨ ਟੈਂਪਲ ਵਿਖੇ ਜਿਹੜੀ ਹੈਗੀ ਹੈ ਕਿ ਅਸੀਂ ਜਿਹੜੀ ਹਵਾਈ ਸੁਰੱਖਿਆ ਨੂੰ ਲੈ ਕੇ ਜਿਹੜਾ ਹੈਗਾ ਹੈ ਉਹ ਜਿਹੜੀਆਂ ਗੰਨਾਂ ਨੇ ਉਹ ਜਿਹੜੀਆਂ ਸਾਡੇ ਵੱਲੋਂ ਇੱਕ ਤਰੀਕੇ ਦੀਆਂ ਲਾਈਆਂ ਗਈਆਂ। ਮਤਲਬ ਉਹਨਾਂ ਦੀ ਵਰਡ ਥੋੜੇ ਇੱਧਰ ਉੱਧਰ ਹੋ ਸਕਦੇ ਆ, ਪਰ ਉਹਦਾ ਮਤਲਬ ਜਿਹੜਾ ਇਸੇ ਤਰੀਕੇ ਦਾ ਹੀ ਕੱਢਿਆ ਗਿਆ।
ਜੀ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਹੱਥੋਂ ਹੱਥ ਜਿਹੜਾ ਆਪਾਂ ਦੇਖਿਆ ਕਿ ਕਿਉਂਕਿ ਹੈੱਡ ਗ੍ਰੰਥੀ ਸਾਬਕਾ ਜਥੇਦਾਰ ਰਘਬੀਰ ਸਿੰਘ ਜੀ ਹੈਗੇ ਨੇ ਤੇ ਉਹਨਾਂ ਦੇ ਵੱਲੋਂ ਬਕਾਇਦਾ ਇਸ ਦਾ ਖੰਡਨ ਇੱਕ ਤਰ੍ਹਾਂ ਦਾ ਕਰ ਦਿੱਤਾ ਜਾਂਦਾ। ਉਹ ਕਹਿੰਦੇ ਕਿ ਭਾਵੇਂ ਮੈਂ ਉੱਥੇ ਮੌਜੂਦ ਜਿਹੜਾ ਨਹੀਂ ਸੀ ਹੈਗਾ ਕਿ ਮੈਂ ਇਸ ਟਾਈਮ ਛੁੱਟੀ ਤੇ ਆ, ਪਰ ਇਸ ਤਰ੍ਹਾਂ ਦੀ ਗੱਲਬਾਤ ਮੇਰੇ ਨਾਲ ਕੋਈ ਨਹੀਂ ਹੋਈ ਕਿ darbar sahib ਦੇ ਵਿੱਚ ਇਸ ਤਰੀਕੇ ਦੀ ਕਿ ਕੋਈ ਗੰਨਾਂ ਵਗੈਰਾ ਲਾਉਣੀਆਂ ਜਾਂ ਜਿਹੜੇ ਉਧਰੋਂ ਆ ਰਹੇ ਹੈਗੇ ਆ ਉਹਨਾਂ ਨੂੰ ਲਾਇਆ ਜਾਵੇ। ਫਿਰ ਉਸ ਤੋਂ ਬਾਅਦ ਜਿਹੜੇ ਐਡੀਸ਼ਨਲ ਹੈੱਡ ਗ੍ਰੰਥੀ ਹੈਗੇ ਨੇ ਸਰਦਾਰ ਭਾਈ ਜਿਹੜੇ ਹੈਗੇ ਨੇ ਅਮਰਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਵੀ ਬਕਾਇਦਾ ਇਸ ਗੱਲ ਦੀ ਪੁਸ਼ਟੀ ਜਿਹੜੀ ਕੀਤੀ ਗਈ। ਤੇ ਇਸ ਦੇ ਵਿੱਚ ਜਿਹੜੇ ਫੌਜੀ ਅਫਸਰ ਹੈਗੇ ਨੇ, ਹੁਣੇ-ਹੁਣੇ ਮੈਂ ਇੱਕ ਸੀਨੀਅਰ ਪੱਤਰਕਾਰ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਕਿ ਇਹਨੂੰ ਤੁਸੀਂ ਇੱਦਾਂ ਹੀ ਨਹੀਂ ਕਹਿ ਸਕਦੇ ਕਿ ਕੋਈ ਵੀ ਮਿਲਟਰੀ ਦੀ ਵਰਦੀ ਪਾ ਕੇ ਜਾ ਕੇ ਕਿ ਕੋਈ ਮਿਲਟਰੀ ਵਾਲਾ ਅਫਸਰ ਜਿਹੜਾ ਹੈ ਉਹ ਇੱਦਾਂ ਹੀ ਜਾ ਕੇ ਬਿਆਨ ਜਿਹੜਾ ਹੈ ਦੇ ਸਕਦਾ ਹੈਗਾ। ਕਿਤੇ ਨਾ ਕਿਤੇ ਇਹਦੇ ਪਿੱਛੇ ਕੋਈ ਬੈਕਗਰਾਉਂਡ ਇਹਦੀ ਜਿੱਦਾਂ ਜ਼ਰੂਰ ਹੋਏਗੀ। ਮਤਲਬ ਹਰੇਕ, ਕਿਉਂਕਿ ਜਦੋਂ ਆਰਮੀ ਦੀ ਬਰੀਫਿੰਗ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਰੇਸ਼ਨ ਦੇ ਦੌਰਾਨ ਵੀ ਹੁੰਦੀ ਸੀ ਤੇ ਉਹ ਸਿਰਫ 10 ਜਾਂ 15 ਮਿੰਟ ਦੇ ਲਈ ਆਉਂਦੇ ਸੀ। ਕੁਝ ਲਿਮਿਟਿਡ ਸਮੇਂ ਦੇ ਵਿੱਚ ਉਹਨਾਂ ਨੇ ਕੀ ਕੀ ਕਾਰਵਾਈਆਂ ਕੀਤੀਆਂ ਨੇ ਉਹ ਦੱਸਦੇ ਸੀ ਔਰ ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਿਹੜਾ ਹੈਗਾ ਉਹਨੂੰ ਵਾਈਂਡ ਅਪ ਕਰਕੇ ਚਲੇ ਜਾਂਦੇ ਸੀ। ਪਰ ਇੱਥੇ ਜਿਹੜਾ ਹੈਗਾ ਖਾਸ ਕਰਕੇ ਦਰਬਾਰ ਸਾਹਿਬ ਦੀ ਗੱਲ ਕਰਨੀ ਇਹ ਕਿਤੇ ਨਾ ਕਿਤੇ ਔਰ ਬਕਾਇਦਾ ਜਿਹੜਾ ਹੈਗਾ ਕਿ ਉਹਨਾਂ ਇਹ ਕਹਿਣਾ ਕਿ they allow us to save the monument which is visited by 100,000 of people, ਕਿ ਸਾਡੇ ਲਈ ਦਰਬਾਰ ਸਾਹਿਬ ਇਹ ਦੀ ਮਹੱਤਤਾ ਇਹ ਨਹੀਂ ਹੈ ਕਿ ਉੱਥੇ 1 ਲੱਖ ਬੰਦਾ ਰੋਜ਼ ਆਉਂਦਾ ਹੈ। ਸਾਡੇ ਲਈ ਮਹੱਤਤਾ ਇਹ ਹੈ ਕਿ ਗੁਰੂ ਸਾਹਿਬ ਨੇ ਜਿਹੜਾ ਹੈਗਾ ਏ ਉਹ ਆਪ ਆਪਣੇ ਹੱਥੀਂ ਜਿਹੜਾ ਇੱਕ ਆਪਾਂ ਕਹਿ ਲਈਏ ਕਿ ਸਿੱਖਾਂ ਦੇ ਲਈ ਇੱਕ ਜਿਹੜਾ ਹੈ ਮੁਕੱਦਸ ਸਥਾਨ ਸਿਰਜਿਆ ਹੈਗਾ ਹੈ। ਬਾਕੀਆਂ ਦੇ ਲਈ ਅਸੀਂ ਡਿਬੇਟਸ ਵੀ ਬਹੁਤ ਸਾਰੀਆਂ ਦੇਖਦੇ ਹਾਂ ਜੀ, ਉਹ ਸਾਂਝੀਵਾਲਤਾ ਦਾ ਸਥਾਨ ਹੈਗਾ ਹੈ ਜੀ, ਉਹ ਸਾਰਿਆਂ ਦੇ ਲਈ ਉਹ ਹੈਗਾ ਹੈ। ਉਹ ਸਾਰਿਆਂ ਦੀ ਗੱਲ ਬਾਅਦ ਦੇ ਵਿੱਚ ਆਉਂਦੀ ਹੈ, ਪਹਿਲਾਂ ਗੱਲ ਸਿੱਖਾਂ ਦੀ ਆਉਂਦੀ ਹੈ। ਜੇ ਅਸੀਂ ਪੁਰਾਤਨ ਇਤਿਹਾਸ ਦੇ ਵਿੱਚ ਜਾਣਾ ਹੋਵੇ ਤੇ ਦਰਬਾਰ ਸਾਹਿਬ ਦੇ ਲਈ, ਅਕਾਲ ਤਖਤ ਸਾਹਿਬ ਦੇ ਲਈ ਜਿਹੜੀਆਂ ਸ਼ਹਾਦਤਾਂ ਨੇ ਉਹ ਸਾਰਿਆਂ ਨੇ ਨਹੀਂ ਦਿੱਤੀਆਂ, ਉਹ ਸ਼ਹਾਦਤਾਂ ਸਿੱਖਾਂ ਨੇ ਦਿੱਤੀਆਂ ਨੇ। ਜਦੋਂ ਅਸੀਂ ਪਰਿਕਰਮਾ ਦੇ ਵਿੱਚ ਤੁਰਦੇ ਹਾਂ ਤੇ ਸਾਡੇ ਬਜ਼ੁਰਗ ਇਹ ਵੀ ਕਿਹਾ ਕਰਦੇ ਸੀ ਕਿ ਤੁਸੀਂ ਜਿੱਥੇ ਜਿੱਥੇ ਆਪਣਾ ਕਦਮ ਰੱਖਦੇ ਹੋ ਉੱਥੇ ਉੱਥੇ ਪਤਾ ਨਹੀਂ ਕਿੰਨਿਆਂ ਸ਼ਹੀਦਾਂ ਦੇ ਜਿਹੜੇ ਸਿਰ ਲੱਗੇ ਨੇ। ਉਹ ਸਿਰ ਜਿਹੜੇ ਆ ਉਹ ਸਾਰਿਆਂ ਦੇ ਨਹੀਂ ਲੱਗੇ। ਉੱਥੇ ਇੱਕ ਗੱਲ ਜਿਹੜੀ ਹੈ ਨਾ ਕਲੀਅਰ ਹੋਣੀ ਚਾਹੀਦੀ ਹੈ ਕਿ ਪਹਿਲਾਂ ਜਿਹੜਾ ਕਿਸੇ ਰਹਿਬਰ ਦਾ ਜਿਹੜਾ ਮੈਸੇਜ ਹੁੰਦਾ ਹੈ, ਸਾਰਾ ਕੁਝ ਹੁੰਦਾ, ਉਹ ਪਹਿਲਾਂ ਆਪਣੀ ਕੌਮ ਦੇ ਲਈ ਹੁੰਦਾ, ਆਪਣੀ ਉੱਮਤ ਲਈ ਹੁੰਦਾ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਸਿੱਖੀ ਤੋਂ ਸਾਰਿਆਂ ਨੂੰ ਕਲੇਮੇ ਚ ਲੈਂਦੀ ਹੈਗੀ ਹੈ। ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਸਿੱਖਾਂ ਦਾ ਧਾਰਮਿਕ ਸਥਾਨ ਹੈ, ਸਿਰਫ ਸਿੱਖ ਹੀ ਆ ਸਕਦੇ ਆ। Welcome ਹਰੇਕ ਦਾ ਹੈਗਾ, ਪਰ ਸਿੱਖ ਦੀ ਜਿਹੜੀ ਵੱਖਰੀ ਪਛਾਣ ਸ੍ਰੀ ਅਕਾਲ ਤਖਤ ਸਾਹਿਬ ਹੈ ਉਹ ਸਾਹਮਣੇ ਹੈਗੀ ਆ। ਉੱਥੇ ਜਿਹੜਾ ਹੈਗਾ ਏ ਸ਼ਸਤਰਾਂ ਦਾ ਪ੍ਰਕਾਸ਼ ਹੈ, ਸਿੱਖ ਰਹੁ ਰੀਤਾਂ ਦੇ ਅਨੁਸਾਰ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈਗਾ। ਇੱਕ ਸਾਡਾ ਇੱਕ ਸਿਧਾਂਤ ਹੈਗਾ, ਇਹਨੂੰ ਇਸ ਤਰੀਕੇ ਦੇ ਨਾਲ ਸਾਂਝੀਵਾਲਤਾ ਕਹਿ ਕੇ ਜਾਂ ਇਸ ਤਰੀਕੇ ਦੇ ਨਾਲ ਕਿ ਸਾਰਿਆਂ ਦਾ ਹੀ ਹੈ, ਉਹਦੇ 'ਚ ਥੋੜਾ ਰਲੇਵਾਂ ਨਹੀਂ ਜਿਹੜਾ ਹੈ ਕਰਨਾ ਚਾਹੀਦਾ ਕਿ ਇਹਨੂੰ ਆਪਾਂ ਇੱਕ ਕਾਮਨ ਜਿਹਾ ਲੈ ਕੇ ਹੀ ਜਿਹੜਾ ਹੈ ਉਸ ਨੂੰ ਲੈ ਕੇ ਚੱਲੀਏ। ਤੇ ਫਿਰ ਆਪਾਂ ਦੁਬਾਰਾ ਉਸੇ ਪ੍ਰਕਰਨ ਤੇ ਆਉਂਦੇ ਹਾਂ ਤੇ ਫਿਰ ਇਸ ਤੋਂ ਬਾਅਦ ਜਿਹੜਾ ਹੈਗਾ ਬਕਾਇਦਾ ਸ਼੍ਰੋਮਣੀ ਕਮੇਟੀ ਆਪਣਾ ਪ੍ਰੈਸ ਨੋਟ ਜਾਰੀ ਕਰਦੀ ਹੈ। ਫਿਰ ਅਗਲੇ ਦਿਨ ਜਿਹੜਾ ਹੈਗਾ ਹੈ ਕਿ ਫੌਜ ਵੱਲੋਂ ਜਾਂ ਕਹਿ ਲਈਏ ਕਿ ਮਨਾ ਕਰ ਦਿੱਤਾ ਜਾਂਦਾ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ। ਬਕਾਇਦਾ ANI ਤੇ ਇੱਕ ਪੋਸਟ ਪੈਂਦੀ ਹੈਗੀ ਹੈ ਕਿ ਜੀ ਇਸ ਤਰ੍ਹਾਂ ਦਾ ਨਹੀਂ ਹੋਇਆ ਕਿ ਉੱਥੇ ਕੋਈ ਗਨਜ਼ ਵਗੈਰਾ ਡਿਪਲੋਇਡ ਜਿਹੜੀਆਂ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਨਹੀਂ ਹੋਈਆਂ ਹੈਗੀਆਂ। ਤੇ ਦੂਜੇ ਬੰਨੇ ਜਿਹੜਾ ਹੈ ਕਿ ਠੀਕ ਹੈ, ਆਪਾਂ ਨੂੰ ਵੀ ਪਤਾ ਹੈ ਕਿ ਜਿਸ ਤਰੀਕੇ ਦਾ ਹੋਇਆ, ਪਿੰਡਾਂ ਦੇ ਵਿੱਚ ਡਰੋਨ ਵਗੈਰਾ ਮਿਲੇ ਹੈਗੇ ਆ। ਭਾਰਤ ਨੇ ਕਾਫੀ ਜੇ ਆਪਾਂ ਕਹੀਏ ਕਿ S-400 ਜਾਂ ਜਿੰਨੇ ਵੀ ਹੋਰ ਵੀ ਜਿਹੜਾ ਭਾਰਤ ਦਾ ਸਿਸਟਮ ਹੈਗਾ ਸੀ, ਉਹਨਾਂ ਨੇ ਬਕਾਇਦਾ ਕੋਈ ਵੱਡਾ ਨੁਕਸਾਨ ਇੱਧਰਲੇ ਬੰਨੇ, ਚਾਹੇ ਪੰਜਾਬ 'ਚ ਹੋਵੇ ਜਾਂ ਬਾਕੀ ਰਾਜਸਥਾਨ ਵਾਲੇ ਬੰਨੇ ਹੋਵੇ ਜਾਂ ਜਿੱਥੇ ਜਿੱਥੇ ਵੀ ਬਾਰਡਰ ਸੀਗਾ, ਉੱਥੇ ਨਹੀਂ ਹੋਣ ਦਿੱਤਾ, ਉਹ ਸਾਰੀਆਂ ਚੀਜ਼ਾਂ ਡਿਫਿਊਜ਼ ਕੀਤੀਆਂ। ਹੁਣ ਸਵਾਲ ਇਹ ਹੈ ਕਿ ਫਿਰ ਕੀ ਇਹਦੀ ਜਾਂਚ ਨਹੀਂ ਹੋਣੀ ਬਣਦੀ ਕਿ ਕਿਉਂ ਇਸ ਤਰੀਕੇ ਦੇ ਨਾਲ ਜਿਹੜਾ ਇਹ ਕੀਤਾ ਗਿਆ? ਹੁਣ ਜਾਂਚ ਦਾ ਵਿਸ਼ਾ ਤੇ ਇਹ ਹੋਣਾ ਚਾਹੀਦਾ ਨਾ ਕਿ ਕਿਉਂ ਕੱਲਾ ਦਰਬਾਰ ਸਾਹਿਬ ਨੂੰ ਟਾਰਗੇਟ ਕਰਕੇ ਕਿਉਂ ਇਸ ਤਰ੍ਹਾਂ ਦੇ ਬਿਆਨ ਦਿੱਤੇ ਗਏ, ਕੀ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਹੋਰ ਕੈਲਕੂਲੇਸ਼ਨ ਚੱਲਦੀਆਂ ਹੈਗੀਆਂ ਨੇ? ਉਹ ਸਾਰੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਉਹਦੀ ਜਿਹੜੀ ਜਾਂਚ ਹੋਣੀ ਜਿਹੜੀ ਬਣਦੀ ਹੈਗੀ, ਔਰ ਬਕਾਇਦਾ ਸ਼੍ਰੋਮਣੀ ਕਮੇਟੀ ਨੇ ਵੀ ਇਸ ਪੂਰੀ ਜਾਂਚ ਦੀ ਮੰਗ ਕੀਤੀ ਹੈਗੀ ਆ।
ਜੀ।
ਕਿ ਕੀ ਕਾਰਨ ਕੀ ਹੈਗਾ, ਕਿਉਂ ਇਸ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਹੈ ਬਣਾਇਆ ਜਾ ਰਿਹਾ ਹੈ। ਦੂਜਾ, ਕਿਉਂਕਿ ਪਾਕਿਸਤਾਨ ਦੀ ਗੱਲ ਕਰ ਲਈਏ, ਉਹਨਾਂ ਨੇ ਬਕਾਇਦਾ ਜਿਹੜਾ ਹੈ ਇਸ ਨੂੰ ਮੁੱਢੋਂ ਰੱਦ ਕੀਤਾ ਹੈਗਾ। ਉਹ ਕਹਿੰਦੇ ਕਿ ਇਹ ਤਾਂ ਇੱਧਰ ਸਾਡੇ ਗੁਰਧਾਮ ਹੈਗੇ ਨੇ ਤੇ ਇਸ ਨੂੰ ਲੈ ਕੇ ਜਿਹੜਾ ਹੈਗਾ ਕਿ ਅਸੀਂ ਤਾਂ ਇੱਧਰ ਧਿਆਨ ਰੱਖਦੇ ਹਾਂ, ਤੇ ਉੱਦਾਂ ਨਹੀਂ ਕੀਤਾ ਹੈਗਾ। ਬਾਕੀ ਜੇ ਤੁਸੀਂ ਕਹੋ ਕਿ ਜਦੋਂ ਜੰਗ ਲੱਗੀ ਹੁੰਦੀ ਹੈ ਤੇ ਉਹ ਫਿਰ ਫੌਜ ਨੇ ਡਿਸਾਈਡ ਕਰਨਾ ਹੁੰਦਾ, ਉਹਦੇ 'ਚ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਬਹੁਤਾ ਜ਼ਿਆਦਾ ਕੋਈ ਸਾਨੂੰ ਕਿਸੇ ਤੇ ਭਰੋਸਾ ਕਰਕੇ ਚੱਲਣ ਦੀ ਲੋੜ ਹੈਗੀ ਆ, ਕਿ ਕਿਉਂਕਿ ਦਰਬਾਰ ਸਾਹਿਬ ਦੇ ਹਮਲੇ ਪਹਿਲਾਂ ਵੀ ਜਿਹੜੇ ਹੁੰਦੇ ਰਹੇ ਨੇ।
ਬਿਲਕੁਲ
ਤੇ ਦੂਜੇ ਬੰਨੇ ਕੁਝ ਜੰਗ ਦੇ ਜਿਹੜੇ ਐਥਿਕਸ ਵੀ ਹੁੰਦੇ ਹੈਗੇ ਨੇ, ਜਿੱਦਾਂ ਹੁਣ ਪਰਮਾਣੂ ਹਥਿਆਰਾਂ ਦੀ ਗੱਲ ਚੱਲੀ ਸੀ ਕਿ ਉੱਥੇ ਲੀਕੇਜ ਹੋ ਰਹੀ ਹੈ ਜਾਂ ਕਿਸ ਤਰ੍ਹਾਂ। ਜਿਹੜੀ ਵੀ ਕਿਸੇ ਕੰਟਰੀ ਦੇ ਪਰਮਾਣੂ ਹਥਿਆਰ ਹੁੰਦੇ ਨੇ, ਉਹਨਾਂ ਦੀ ਲੋਕੇਸ਼ਨਸ ਪਹਿਲਾਂ ਡਿਸਕੁਆਲੀਫਾਈ ਹੁੰਦੀ ਹੈ, ਪਹਿਲਾਂ ਪਤਾ ਹੁੰਦੀ ਹੈ। ਭਾਰਤ ਦੇ ਕਿੱਥੇ ਨੇ ਪਾਕਿਸਤਾਨ ਨੂੰ ਪਤਾ ਹੈ, ਅਮਰੀਕਾ ਦੇ ਕਿੱਥੇ ਨੇ ਰਸ਼ੀਆ ਨੂੰ ਪਤਾ ਹੈ, ਰਸ਼ੀਆ ਦੇ ਕਿੱਥੇ ਨੇ ਅਮਰੀਕਾ ਨੂੰ ਪਤਾ ਹੈ। ਇਹ ਇੱਕ ਇੰਟਰਨੈਸ਼ਨਲ ਲੈਵਲ ਤੇ ਹੁੰਦਾ ਹੈਗਾ ਹੈ ਕਿ ਇਨਫੋਰਮੇਸ਼ਨ ਤੁਸੀਂ ਸ਼ੇਅਰ ਕਰਦੇ ਹੋ ਕਿ ਇਸ ਜਗ੍ਹਾ ਤੇ ਹੈਗੇ ਨੇ ਔਰ ਇੱਥੇ ਕੋਈ ਦੂਜਾ ਦੇਸ਼ ਹਮਲਾ ਨਹੀਂ ਕਰੇਗਾ, ਤੇ ਜੇ ਕੋਈ ਇਸ ਤਰ੍ਹਾਂ ਕਰਦਾ ਹੈਗਾ ਹੈ ਤੇ ਫਿਰ ਉਸ ਦਾ ਆਪਾਂ ਕਿ ਇੱਕ ਪੂਰੀ ਗਲੋਬਲ ਲੈਵਲ ਤੇ ਜਿਹੜੀ ਹੈਗੀ ਹੈ ਕਿ ਕਿਤੇ ਨਾ ਕਿਤੇ ਉਹਨੂੰ ਵਿਰੋਧਤਾ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਹੈਗਾ ਹੈ। ਤੇ ਦੂਜੇ ਬੰਨੇ ਜਿਹੜਾ ਹੈ ਕਿ ਕੀ ਇਸ ਦੇ ਵਿੱਚ ਹੁਣ ਇਸ ਤਰ੍ਹਾਂ ਦਾ ਹੋਇਆ ਜਾਂ ਨਹੀਂ ਹੋਇਆ, ਪਰ ਕਿਉਂ? ਕਿਉਂਕਿ ਆਪਾਂ ਅੱਗੇ ਵੀ ਪ੍ਰੋਗਰਾਮਾਂ 'ਚ ਗੱਲ ਕਰਕੇ ਆਏ ਸੀ, ਇਸ ਵਾਰ ਪੰਜਾਬ ਦੇ ਵਿੱਚ ਜੰਗ ਨੂੰ ਲੈ ਕੇ ਇਸ ਤਰ੍ਹਾਂ ਦੇ ਕੋਈ ਤੁਸੀਂ ਖੁੰਖਾਰੂ ਬਿਆਨਬਾਜ਼ੀ ਨਹੀਂ ਸੁਣੀ ਹੋਏਗੀ ਜਿਹੜੀ ਕਿ ਤੁਸੀਂ ਜਮਨਾ ਪਾਰ ਸੁਣੀ ਹੋਵੇਗੀ, ਜਾਂ ਆਪਾਂ ਕਹਿ ਲਈਏ ਕਿ ਭਾਰਤ ਦੇ ਬਾਕੀ ਦੇ ਹਿੱਸੇ ਜਿਹੜੇ ਕਿਤੇ ਨਾ ਕਿਤੇ ਬਾਰਡਰ ਦੇ ਨਾਲ ਨਹੀਂ ਲੱਗਦੇ, ਉੱਥੇ ਜਿੱਦਾਂ ਟੀਵੀ ਚੈਨਲਾਂ ਤੇ ਵੀ ਡਿਬੇਟਾਂ ਹੁੰਦੀਆਂ ਜਾਂ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਿ ਜੰਗ ਨੂੰ ਲੈ ਕੇ ਵੀ ਹੁਣੇ ਜਾਓ ਤੇ ਖਤਮ ਹੀ ਕਰ ਦਿਓ, ਲੇਕਿਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਇਸ ਵਾਰ ਨਹੀਂ ਦੇਖਣ ਨੂੰ ਮਿਲਿਆ। ਜੇ ਅਸੀਂ 2019 ਦੇ ਨਾਲ ਵੀ ਕੰਪੇਅਰ ਕਰੀਏ, ਜਦੋਂ ਸਟ੍ਰਾਈਕਸ ਵਗੈਰਾ ਹੋਈਆਂ ਸੀ ਤੇ ਉਦੋਂ ਵੀ ਜਿਹੜੇ ਖਾਸ ਕਰਕੇ ਬਾਕੀ ਦਾ ਜਿਹੜਾ ਭਾਰਤੀ ਮੀਡੀਆ ਹੈਗਾ, ਉਹਨਾਂ ਨੇ ਬਕਾਇਦਾ ਜਾ ਕੇ ਬਾਰਡਰ ਦੇ ਉੱਤੇ ਜਾ ਕੇ ਇੰਟਰਵਿਊਜ਼ ਵਗੈਰਾ ਕੀਤੀਆਂ ਸੀ। ਪੁਰਾਣੀਆਂ ਜੇ ਤੁਸੀਂ ਕੱਢੋ ਤੇ ਤੁਹਾਨੂੰ ਸ਼ਾਇਦ ਮਿਲ ਜਾਣਗੀਆਂ, ਔਰ ਉਹਦੇ 'ਚ ਬਕਾਇਦਾ ਨੱਪ ਦਿਆਂਗੇ, ਤੁੰਨ ਦਿਆਂਗੇ, ਇਦਾਂ ਦੀ ਕਿਤੇ ਨਾ ਕਿਤੇ ਜੰਗ ਨੂੰ ਲੈ ਕੇ ਮਾਹੌਲ ਜਿਹੜਾ ਲੱਗ ਰਿਹਾ ਸੀ। ਪਰ ਇਸ ਵਾਰ ਜਿਹੜਾ ਹੈ ਕੁਛ ਸਟੈਂਡ ਜਿਹੜਾ ਹੈ ਖਾਸ ਕਰਕੇ ਦੋਨਾਂ ਹੀ ਪੰਜਾਬ ਵਾਲੇ ਬੰਨੇ ਕਿਤੇ ਨਾ ਕਿਤੇ ਹੋਇਆ ਹੈਗਾ ਕਿ ਜੰਗ ਇਸ ਮਾਹੌਲ ਦੇ ਵਿੱਚ ਕਿਸੇ ਨੇ ਜੰਗ ਦਾ ਸਵਾਗਤ ਨਹੀਂ ਕੀਤਾ। ਹੁਣ ਸਵਾਲ ਇਹ ਹੈ ਕਿ ਕੀ ਇਹ ਕਾਰਨ ਹੈਗਾ ਹੈ ਕਿ ਦੁਬਾਰਾ ਜਿਹੜਾ ਹੈ ਜਾਂ ਸਿੱਖਾਂ ਨੂੰ ਜਾਣਬੁੱਝ ਕੇ ਇਸ ਦੇ ਵਿੱਚ ਕਿਤੇ ਨਾ ਕਿਤੇ ਇਸ ਲਪੇਟੇ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਦੇ ਨਾਲ ਨਫ਼ਰਤ ਹੋਰ ਜਿਹੜੀ ਹੈ ਇਹਨਾਂ ਦੇ ਜ਼ਿਹਨ ਦੇ ਵਿੱਚ ਪਵੇਗੀ। ਇਹ ਜਿਹੜੀਆਂ ਆਪਾਂ ਕਹੀਏ ਕਿ ਦੋ ਤਿੰਨ ਗੱਲਾਂ ਹੁੰਦੀਆਂ ਹੈ। ਤੇ ਫਿਰ ਤੀਸਰਾ ਤੁਹਾਨੂੰ ਯਾਦ ਹੋਵੇਗਾ ਕਿ ਨਰਿੰਦਰ ਮੋਦੀ ਹੁਣਾਂ ਦੀ ਇਹਨਾਂ ਦੇ ਹੀ IT cell ਦੇ ਵੱਲੋਂ ਇੱਕ ਫੋਟੋ ਬਣਾ ਕੇ ਜਿਹੜੀ ਹੈ ਦਰਬਾਰ ਸਾਹਿਬ ਨੂੰ ਪ੍ਰੋਟੈਕਟ ਕਰਨ ਦੀ, ਉਹ ਵੀ ਇੱਕ ਵਾਇਰਲ ਕੀਤੀ ਗਈ ਸੀ।
ਜੀ,
ਇਹ ਜੇ ਆਪਾਂ ਕਹੀਏ ਨਾ ਕਿ ਜਿਹੜੀ ਪ੍ਰੋਟੈਕਸ਼ਨ ਹੋਈ ਹੈ, ਇਹ ਇੱਕ ਕੰਟਰੀ ਦਾ ਹੁੰਦਾ ਹੈਗਾ ਹੈ। ਹੁਣ ਜੇ ਆਪਾਂ ਇੱਥੇ ਰਹਿੰਦੇ ਹੈਗੇ ਆ, ਇਹ ਥੋੜ੍ਹੀ ਹੈਗਾ ਕਿ ਯੂਕੇ ਦਾ ਸਿਸਟਮ ਹੁਣ ਬੰਦਿਆਂ ਨੂੰ ਪ੍ਰੋਟੈਕਟ ਨਹੀਂ ਕਰੇਗਾ, ਜਾਂ ਮੰਨ ਲਓ ਕਿ ਉਹ ਕੱਲੀ ਚੀਜ਼ ਇਹਨੂੰ ਅਸੀਂ ਕਰ ਲੈਂਦੇ ਹਾਂ ਪ੍ਰੋਟੈਕਟ ਤੇ ਇਹਨੂੰ ਨਹੀਂ ਕਰਦੇ।
ਜੀ।
ਉਹਦੇ 'ਚ ਪਿਕ ਐਂਡ ਚੂਜ਼ ਨਹੀਂ ਹੁੰਦਾ। ਇਹ ਆਪਾਂ ਕਹੀਏ ਨਾ ਕਿ ਇੰਡੀਅਨ ਯੂਨੀਅਨ, ਜਿਹੜਾ ਇੰਡੀਆ ਦਾ ਪਾਸਪੋਰਟ ਹੈਗਾ ਹੈ, ਉਹ ਇੱਕ ਯੂਨੀਅਨ ਹੈਗਾ ਹੈ ਆਫ ਸਟੇਟਸ, ਵੱਖ-ਵੱਖ ਸਟੇਟਸ। ਸਟੇਟ ਤੇ ਜਿਹੜੇ ਬਾਸ਼ਿੰਦੇ ਨੇ ਉਹ ਯੂਨੀਅਨ ਦੇ ਨਾਲ ਕਿਤੇ ਨਾ ਕਿਤੇ ਲਾਇਲ ਨੇ, ਪਰ ਉੱਥੇ ਸਟੇਟ ਦੀ ਵੀ ਕੋਈ ਜ਼ਿੰਮੇਵਾਰੀ ਜਿਹੜੀ ਬਣਦੀ ਹੈਗੀ ਆ। ਭਾਵੇਂ ਕਿ ਸਮੇਂ-ਸਮੇਂ ਤੇ ਸਵਾਲ ਉੱਠਦੇ ਰਹੇ ਆ ਕਿ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਾਂਭੀ ਹੈਗੀ, ਪਰ ਜਿਹੜੀ ਪ੍ਰੋਟੈਕਸ਼ਨ ਹੈਗੀ ਆ, ਇਹ ਇੱਕ ਬੇਸਿਕ ਜ਼ਿੰਮੇਵਾਰੀ ਹੈਗੀ ਆ। ਇਹਦੇ 'ਚ ਇਸ ਤਰ੍ਹਾਂ ਦਾ ਕਹਿਣਾ ਕਿ ਜੀ ਵੀ ਅਸੀਂ ਜਿੱਦਾਂ ਸਿੱਖਾਂ ਦੇ ਕੋਈ ਵੱਡਾ ਅਹਿਸਾਨ ਕਰਤਾ, ਤੇ ਫਿਰ ਇਹ ਸਿੱਖ ਇਹ ਵੀ ਤਾਂ ਕਹਿ ਸਕਦੇ ਆ ਨਾ ਕਿ ਅਸੀਂ ਭਾਰਤ ਦੇ ਨਾਲ ਜਿਹੜਾ ਆਏ ਹੈਗੇ ਆ, ਜਾਂ 1947 ਜੇ ਸਾਡੀ ਕਿਸਮਤ ਇੱਧਰਲੇ ਬੰਨੇ ਲਿਖੀ ਗਈ ਹੈਗੀ ਆ, ਤੇ ਉਹਦੇ ਲਈ ਹੁਣ ਜੇ ਤੁਸੀਂ ਇਸ ਤਰੀਕੇ ਦੇ ਨਾਲ ਜਤਾਉਣਾ ਹੈਗਾ ਏ, ਤੇ ਉਹ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਡਿਸਕਸ਼ਨ ਹੋਰ ਬੰਨੇ ਜਾਂਦੀ ਹੈਗੀ ਆ। ਦੂਜਾ ਤੁਸੀਂ ਕਿਹਾ ਸੀ ਕਿ ਹਮਲੇ ਤੇ ਲੰਮੇ ਸਮੇਂ ਤੋਂ ਹੁੰਦੇ ਆਏ ਹੈਗੇ ਆ। ਜੇ ਆਪਾਂ ਇਤਿਹਾਸਕ ਪੱਧਰ ਤੋਂ ਦੇਖਣਾ ਹੋਵੇ ਤੇ ਗੁਰੂ ਸਾਹਿਬਾਨ ਦੇ ਟਾਈਮ ਤੇ ਵੀ ਅੰਮ੍ਰਿਤਸਰ ਦੇ ਵਿੱਚ ਜੰਗਾਂ ਹੋਈਆਂ ਨੇ, ਪਰ ਜੇ ਆਪਾਂ ਉਸ ਤੋਂ ਅੱਗੇ ਵਾਲੇ ਇਤਿਹਾਸ ਤੇ ਦੇਖੀਏ ਤੇ 1740 ਦੇ ਕਰੀਬ ਮੱਸੇ ਰੰਗੜ ਵਾਲਾ ਇੰਸੀਡੈਂਟ ਜਿਹੜਾ ਹੈ ਉਹ ਹੁੰਦਾ ਹੈਗਾ ਕਿ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ ਹੈ, ਤੇ ਫਿਰ ਉਸ ਤੋਂ ਬਾਅਦ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਹੁਣਾਂ ਨੇ ਜਾ ਕੇ ਜਿਹੜਾ ਹੈ ਦੋਸ਼ੀ ਨੂੰ ਸਜ਼ਾ ਭੁਗਤਾਈ ਸੀ। 1757 ਜਦੋਂ ਬਾਬਾ ਦੀਪ ਸਿੰਘ ਦੀ ਸ਼ਹਾਦਤ ਹੁੰਦੀ ਹੈ, ਉਦੋਂ ਵੀ ਜਿਹੜਾ ਹੈਗਾ ਇਸੇ ਤਰੀਕੇ ਦਾ ਹਮਲਾ ਜਿਹੜਾ ਕੀਤਾ ਜਾਂਦਾ ਹੈ। 1762 ਦੇ ਵਿੱਚ ਵੀ ਜਿਹੜਾ ਹੈਗਾ ਵੱਡੇ ਘੱਲੂਘਾਰੇ ਦੇ ਦੌਰਾਨ ਵੀ ਜਿਹੜਾ ਹੈਗਾ ਹੈ ਬੇਅਦਬੀ ਜਿਹੜੀ ਕੀਤੀ ਜਾਂਦੀ ਹੈਗੀ ਹੈ, ਜਾਂ ਆਪਾਂ ਕਹਿ ਲਈਏ ਕਿ ਸਰੋਵਰ ਤੱਕ ਜਿਹੜਾ ਪੂਰ ਦਿੱਤਾ ਜਾਂਦਾ ਹੈ, ਪਰ 8 ਮਹੀਨੇ ਬਾਅਦ ਖਾਲਸੇ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਉੱਥੋਂ ਬਕਾਇਦਾ ਜਿਹੜਾ ਹੈ ਭਜਾਇਆ ਸੀ। 1764 ਦੇ ਵਿੱਚ ਜਿਹੜਾ ਹੈ ਬਾਬਾ ਗੁਰਬਖਸ਼ ਸਿੰਘ ਹੁਣਾਂ ਦੀ ਜਿਹੜੀ ਹੈ ਸ਼ਹਾਦਤ ਹੁੰਦੀ ਹੈਗੀ ਹੈ, ਔਰ ਬਕਾਇਦਾ ਜੇ ਆਪਾਂ ਕਹੀਏ ਕਿ 30 ਸਿੰਘ ਹੀ ਉਹਨਾਂ ਦੇ ਨਾਲ ਸਨ। ਉਹਨਾਂ ਨੇ ਉੱਥੋਂ ਜਾਣਾ ਵਾਜਿਬ ਨਹੀਂ ਸਮਝਿਆ। ਉਹਨਾਂ ਨੇ ਕਿਹਾ ਕਿ ਅਸੀਂ ਡਟ ਕੇ ਇੱਥੇ ਪਹਿਰਾ ਦੇਵਾਂਗੇ, ਡਟ ਕੇ ਇੱਥੇ ਸ਼ਹੀਦੀ ਦੇਵਾਂਗੇ। ਔਰ ਕਾਜ਼ੀ ਨੂਰ ਮੁਹੰਮਦ ਜਿਹੜਾ ਹੈਗਾ ਹੈ ਜੰਗਨਾਮਾ ਦੇ ਵਿੱਚ ਇਹ ਚੀਜ਼ ਦਾ ਹਾਮੀ ਭਰਦਾ ਹੈਗਾ ਹੈ ਕਿ ਇੱਕ ਇੱਕ ਸਿੰਘ ਦੇ ਆਲੇ ਦੁਆਲੇ ਜਿਹੜਾ ਹੈਗਾ ਹੈ ਕਿ ਸਾਡੇ 50, 60 ਜਾਂ 100, ਕਾਫੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਵਾਨ ਜਿਹੜੇ ਨੇ ਸਾਡੇ, ਜਿਹੜੇ ਫੌਜੀ ਨੇ, ਉਹ ਮਰੇ ਹੋਏ ਸਨ।
ਠੀਕ।
ਫਿਰ ਉਸ ਤੋਂ ਬਾਅਦ ਆਜ਼ਾਦ ਭਾਰਤ ਦੇ ਵਿੱਚ 1955 4 ਜੁਲਾਈ ਨੂੰ ਜਿਹੜੀ ਹੈ ਪੁਲਿਸ ਭੇਜੀ ਜਾਂਦੀ ਹੈ। ਕੁਝ ਰਿਪੋਰਟਾਂ ਤੇ ਇਹ ਵੀ ਨੇ ਕਿ ਉਹ ਪੰਜਾਬੀ ਸੂਬੇ ਦੀ ਜਿਹੜੀ ਮੂਵਮੈਂਟ ਚੱਲ ਰਹੀ ਸੀ ਅਕਾਲ ਤਖਤ ਸਾਹਿਬ ਤੋਂ, ਤੇ ਉਸ ਨੂੰ ਲੈ ਕੇ ਵੀ ਜਿਹੜਾ ਹੈਗਾ ਉਦੋਂ ਇੱਕ ਆਪਾਂ ਪੂਰਾ ਹਮਲਾ ਨਹੀਂ ਕਹਿ ਸਕਦੇ, ਪਰ ਕਿਤੇ ਨਾ ਕਿਤੇ ਪੁਲਿਸ ਅੰਦਰ ਜਿਹੜੀ ਆਈ ਹੈਗੀ ਹੈ। 1984 ਦੇ ਘੱਲੂਘਾਰੇ ਨੂੰ ਆਪਾਂ ਜਾਣਦੇ ਹੈਗੇ ਆ, ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਜਦੋਂ ਜਦੋਂ ਵੀ ਹਮਲਾ ਹੋਇਆ ਹੈਗਾ ਤੇ ਖਾਲਸੇ ਨੇ ਬਕਾਇਦਾ ਉਦੋਂ ਦਰਬਾਰ ਸਾਹਿਬ ਦੀ ਉਸਾਰੀ ਕੀਤੀ ਹੈ, ਚਾਹੇ ਉਦੋਂ ਵੀ ਖਾਲਸੇ ਦਾ ਰਾਜ ਨਹੀਂ ਰਿਹਾ ਹੈਗਾ, ਔਰ ਖਾਲਸੇ ਨੇ ਆਪਣੀ ਪੂਰੀ ਵਾਹ ਲਾਈ ਹੈ ਕਿ ਜਿਨ੍ਹਾਂ ਦੋਸ਼ੀਆਂ ਨੇ ਇਹ ਕਾਰਾ ਕੀਤਾ ਹੈ ਤੇ ਉਹਨਾਂ ਨੂੰ ਜਿਹੜੀ ਹੈ ਸਜ਼ਾ ਜਿਹੜੀ ਹੈ ਉਹ ਸਰਦੀ ਬਣਦੀ ਦਿੱਤੀ ਜਾਵੇ। ਤੇ ਖਾਲਸਾ ਜਿਹੜਾ ਹੈ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਖਾਲਸਾ ਅੱਜ ਸੌਂ ਗਿਆ ਹੈਗਾ। ਖਾਲਸਾ ਗੁਰੂ ਸਾਹਿਬ ਦੇ ਲਈ, ਗੁਰਧਾਮਾਂ ਦੇ ਲਈ, ਗੁਰਧਾਮਾਂ ਦੀ ਰਾਖੀ ਦੇ ਲਈ ਅੱਜ ਵੀ ਉਸੇ ਤਰੀਕੇ ਦੇ ਨਾਲ ਖਾਲਸਾ ਮੌਜੂਦ ਹੈਗਾ। ਇਹ ਗੁਰੂ ਤੇ ਡਿਪੈਂਡ ਕਰਦਾ ਹੈ, ਉਹਨੇ ਪਤਾ ਨਹੀਂ ਹੁੰਦਾ ਕਿ ਕਿਹੜੇ ਕਿਹੜੇ ਮੌਕੇ ਦੇ ਵਿੱਚ ਕਿਹਦੇ ਕੋਲੋਂ ਜਿਹੜੀ ਹੈ ਸੇਵਾ ਜਿਹੜੀ ਹੈ ਉਹ ਲੈ ਲੈਣੀ ਹੈਗੀ ਹੈ। ਤੇ ਕਿਤੇ ਨਾ ਕਿਤੇ ਰਾਜਨੀਤੀ ਦੇ ਤੌਰ ਤੇ ਜਿਹੜੇ ਬਿਆਨ ਕਰਕੇ ਖਾਸ ਕਰਕੇ ਧਰਮ ਨੂੰ ਉਸ ਤੋਂ ਇਸ ਤਰੀਕੇ ਦੇ ਨਾਲ ਬਾਹਰ ਰੱਖਣਾ ਚਾਹੀਦਾ ਹੈ। ਜੇ ਕੋਈ ਤੁਹਾਡੀਆਂ ਕਿਤੇ ਕਿਆਸਰਾਈਆਂ ਜਾਂ ਹੋਰ ਤਰੀਕੇ ਨਾਲ ਤੁਸੀਂ ਇੱਕ ਨਵਾਂ ਨੈਰੇਟਿਵ ਦੇਣਾ ਚਾਹੁੰਦੇ ਹੋ ਜਾਂ ਕਿਤੇ ਨਾ ਕਿਤੇ ਕਿਤੇ ਭੜਕਾਹਟ ਫੈਲਾਉਣੀ ਚਾਹੁੰਦੇ ਹੋ, ਉਹ ਠੀਕ ਨਹੀਂ ਹੋਏਗਾ। ਇਹਦੀ ਜਿਹੜੀ ਜਾਂਚ ਹੈ ਉਹ ਕਰਨੀ ਬਣਦੀ ਹੈਗੀ ਹੈ ਕਿ ਕਿਉਂ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਉਹ ਦਿੱਤੇ ਗਏ ਨੇ।
ਬਿਲਕੁਲ, ਇਹਨਾਂ ਬਿਆਨਾਂ ਦੀ ਜਿਸ ਵੇਲੇ ਜਾਂਚ ਦੀ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਲੱਗਦਾ ਹੈ ਸਰਕਾਰ ਨੂੰ ਵੀ, ਲੱਗਦਾ ਹੈ ਤਮਾਮ ਡਿਫੈਂਸ ਏਜੰਸੀਆਂ ਨੂੰ ਵੀ ਕਿ ਹਾਂ, ਸਰਕਾਰ ਦੇ ਕੀਤੇ ਹੋਏ ਇਸ਼ਾਰਿਆਂ ਦੇ ਉੱਤੇ ਕੰਮ ਕਰਾਂਗੇ, ਹੋਰ ਅੱਗੇ ਕਹਿ ਲਓ ਸਾਡੇ ਚੜ੍ਹਦੀ ਕਲਾ ਰਹੇਗੀ, ਸਾਨੂੰ ਵਾਧੇ 'ਚ ਰੱਖੇਗੀ ਸਰਕਾਰ, ਸਾਨੂੰ ਕਿਤੇ ਨਾ ਕਿਤੇ ਮੈਡਲਸ ਹੋਰ ਮਿਲਦੇ ਰਹਿਣਗੇ। ਲੇਕਿਨ ਵੇਖੀਏ ਜ਼ਰੂਰ ਕਿ ਜਦ ਵੀ ਇਹ ਤਮਾਮ ਇਸ ਤਰੀਕੇ ਦੇ ਬਿਆਨ ਆਉਂਦੇ ਨੇ, ਤਮਾਮ ਉਹਨਾਂ ਹੀ ਸਿੰਘਾਂ ਦੇ ਨਾਮ ਵਿੱਚ ਐਡ ਔਨ ਕੀਤੇ ਜਾਂਦੇ ਨੇ ਜਿਨ੍ਹਾਂ ਨੇ ਕੌਮ ਦੇ ਲਈ ਕੁਝ ਨਾ ਕੁਝ ਕਹਿ ਲਓ ਬਾਗੀਪੁਣਾ ਵਿਖਾਇਆ ਹੋਏ ਕੌਮ ਤੋਂ, ਜਾਂ ਕਹਿ ਲਓ ਰਵਾਇਤੀ ਤੌਰ ਦੇ ਉੱਤੇ ਪਿਛਲੇ 10-12 ਸਾਲਾਂ, ਚਲੋ ਰਵਾਇਤੀ ਤਾਂ ਨਹੀਂ ਕਹਾਂਗੇ, 10-12 ਸਾਲਾਂ ਤੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪਣੀ ਭੂਮਿਕਾ ਨਿਭਾਉਂਦੇ ਸੀ ਜਾਂ ਕਹਿ ਲਓ ਇੱਕ ਪਾਰਟੀ ਦੇ ਦਬਾਅ ਦੇ ਵਿੱਚ ਆ ਕੇ ਭੂਮਿਕਾ ਜੋ ਨਿਭਾਉਂਦੇ ਸੀ, ਉਹਨਾਂ ਤੋਂ ਅੱਡ ਹੋ ਕੇ ਜੇਕਰ ਕਿਸੇ ਨੇ ਕੋਈ ਕਾਰਜ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਅੱਜ ਨਿਸ਼ਾਨੇ ਦੇ ਉੱਤੇ ਲਿਆ ਜਾਂਦਾ, ਉਹਨਾਂ ਨੂੰ ਨਾਲ ਆਪਣੇ ਰਲਾਉਣ ਦੀਆਂ ਕੋਸ਼ਿਸ਼ਾਂ ਤਮਾਮ ਇਹ ਕੀਤੀਆਂ ਜਾਂਦੀਆਂ ਨੇ। ਉਮੀਦ ਕਰਾਂਗੇ ਕਿ ਕੌਮ ਹਮੇਸ਼ਾ ਡਟ ਕੇ ਅਜਿਹੇ ਤਮਾਮ ਵਿਸ਼ਿਆਂ ਦੇ ਉੱਤੇ ਆਪਣਾ ਪੱਖ ਰੱਖੇ, ਤਾਂ ਕਿ ਜਿਸ ਵੱਲੋਂ ਬਿਆਨ ਦਿੱਤਾ ਗਿਆ ਉਹ ਵੀ ਸੋਚੇ, ਤਾਂ ਜਿਹਨਾਂ ਦਾ ਨਾਮ ਵਿਚਾਲੇ ਲਿਆ ਗਿਆ ਉਹਨਾਂ ਨੇ ਤਾਂ ਵੱਡੀ ਇੱਕ ਭੂਮਿਕਾ ਆਪਣੀ ਅਦਾ ਕੀਤੀ ਹੀ ਹੈ।